ਕੀ ਕਰਨ ਡਈ ਆ?
ਕੁਛ ਨੀ ਅੰਮੀ, ਕਰਨਾ ਕੀ ਆ, ਰੋਟੀ ਪਾਣੀ ਡਈ ਆ ਬਣਾਉਣ।
ਰੋਟੀ ਪਾਣੀ ਬਾਅਦ ਚ ਬਣਾ ਲਈ, ਮੈਨੂੰ ਚਾਹ ਘੁੱਟ ਬਣਾ ਕੇ ਦੇ, ਮੈਂ ਚਾਹ ਪੀਣੀ ਆ।
ਮੰਮੀ ਹੁਣ ਤੇ ਰੋਟੀ ਦਾ ਟਾਈਮ ਹੋਇਆ ਸੀ, ਦਸ ਉੱਤੋਂ ਵੱਜ ਗਏ, ਤੁਸੀਂ ਰੋਟੀ ਖਾਂਦੇ ਹਾਂ, ਚਾਹ ਮੁੜ ਕੇ ਬਣਾ ਲੈਨੇ ਆ।
ਨਹੀਂ, ਰੋਟੀ ਮੈਂ ਬਾਅਦ ਚ ਖਾ ਲੂੰਗੀ, ਪਹਿਲਾਂ ਮੈਨੂੰ ਘੁੱਟ ਚਾਹ ਬਣਾ ਕੇ ਦੇ।
ਉਦਾਂ ਹੈ ਵੇਲੇ ਰੋਟੀ ਮੰਗਦੇ ਹੁੰਦੇ ਆ ਤੇ ਹੁਣ ਤੁਸੀਂ ਚਾਹ ਡਏ ਆ।
ਤੇ ਮੇਰਾ ਹੁਣ ਚਾਹ ਨੂੰ ਜੀ ਕਰਨ ਡਿਆ ਵਾ ਤੇ ਮੈਂ ਚਾਹ ਹੀ ਪੀਣੀ ਆ, ਮੇਰਾ ਨਹੀਂ ਰੋਟੀ ਨੂੰ ਜੀ ਕਰਨ ਡਿਆ ਅਜੇ।
ਚਲ ਕੋਈ ਨਹੀਂ, ਮੈਂ ਬਣਾ ਦਿੰਨੀ ਆ।
ਬਣਾ ਤੇ ਚਾਹ ਰੱਖ ਕੇ ਨਾ ਤੇ ਬਾਹਰ ਦਾ ਕੰਮ ਵੇਖ ਲਾ ਕੋਈ, ਜਿੰਨਾ ਚਿਰ ਨੂੰ ਚਾਹ ਬਣਨੀ ਆ।
ਚਲੋ ਕੋਈ ਨਹੀਂ, ਕੋਈ ਨਹੀਂ, ਮੈਂ ਕਰ ਲੈਣੀ ਆ।
ਚੱਲ ਬਣਾ ਕੇ ਤੇ ਦੇ ਦੇ ਜਾ ਫਿਰ ਮੈਨੂੰ ਉੱਥੇ ਹੀ।
ਚੰਗਾ। ਦੱਸ ਹੁਣ ਮੈਂ ਰੋਟੀ ਬਣਾ ਕੇ ਹਟੀ ਆ ਵੀ ਦੱਸ ਰੋਟੀ ਖਾ ਲਓ ਪਹਿਲਾਂ, ਜੇ ਰੋਟੀ ਨਾ ਨਾ ਬਣੀ ਹੁੰਦੀ ਤੇ ਫੇਰ ਇਹਨਾਂ ਦੂਜੇ ਪਾਸੇ ਹੋਣਾ ਸੀ ਵੀ ਹਾਲੇ ਤੱਕ ਰੋਟੀ ਨਹੀਂ ਇੱਕੋ ਬਣੀ ਹੈਗੀ, ਕਿਸੇ ਪਾਸੇ ਵੀ ਨਹੀਂ ਜੀਣ ਦੇਣਾ। ਹੁਣ ਦੱਸ ਚਾਹ ਦਾ ਕਿਹੜਾ ਵੇਲਾ ਈ ਆ ਭਲਾ। ਰਾਤ ਦੀ ਉਦਾਂ ਮੈਂ ਜ਼ਿਆਦਾ ਵਾਵਾ ਠੰਡੀ ਹੋਈ ਆ, ਅੱਜ ਤਾਂ ਬੜਾ ਹੌਲੀ ਹੌਲੀ ਬੋਲਣ ਦੀ ਸੀ, ਨਹੀਂ ਤੇ ਉਦਾਂ ਤਾਂ ਕਿਤੇ ਬੜਕਾਂ ਮਾਰਦੀ ਸੀ ਪੂਰੀਆਂ। ਚੱਲ ਇੱਕੋ ਕੱਪ ਬਣਾਉਣੀ, ਮੁੜ ਕੇ ਫੇਰ ਪਈ ਰਹਿਣੀ ਆ। ਚਾਹ ਬਣਦਿਆਂ ਨੂੰ ਨਾ ਹੁਣ ਤੱਕ ਬਾਹਰੋਂ ਉਹ ਝਾੜੂ ਹੀ ਲਾ ਆਉਂਦੀ ਆ।
ਚੱਲ ਇਹ ਤੇ ਹੁਣ ਚੱਲ ਗਈ ਆ ਬਾਹਰ, ਹੁਣ ਮੈਂ ਆਪਣੀ ਸਕੀਮ ਲਾਉਣੀ। ਜਿਹੜਾ ਇਹਨੇ ਉਹਨੂੰ ਦੱਸ ਕੇ ਸੱਦਿਆ ਵਾ ਨਾ ਤੇ ਮੈਨੂੰ ਕਟਾਇਆ ਵਾ, ਮੇਰੇ ਅਜੇ ਤੱਕ ਮੋਰ ਨਹੀਂ ਹਿੱਲਣ ਡੇ। ਇਹਨੂੰ ਤੇ ਹੁਣ ਮੈਂ ਦੱਸਦੀ ਆ। ਚੱਲ ਕੋਈ ਨਹੀਂ, ਹੁਣ ਕਾਬੂ ਕਰਦੀ ਇਹਨੂੰ।
ਚੱਲ ਫੜਾਈ ਆਵਾਂ ਜਾ ਕੇ ਮਾਤਾ ਨੂੰ। ਆ ਲਓ ਮੰਮੀ ਚਾਹ। ਤੇ ਉਹ ਮੰਮੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਵੀ ਰੀਤ ਦੀ ਨਾ ਫੀਸ ਤਾਰਨ ਵਾਲੀ ਆ, ਤੇ ਮੈਂ ਕਹਿੰਦੀ ਵੀ ਥੋੜੇ ਜਿਹੇ ਪੈਸੇ ਦਿੰਦੇ ਤੇ ਜਾ ਕੇ ਤੇ ਤਾਰੀ ਆਉਂਦੇ।
ਰੀਤ ਦੀ ਫੀਸ? ਅਜੇ ਤੂੰ ਉਦੋਂ ਕਿੰਨੇ ਪੈਸੇ ਤਾਰੇ ਸੀ?
ਤਾਰੇ ਤਾਂ ਹੈਗੇ ਤੇ ਉਹ ਤੇ ਪਿਛਲੇ ਮਹੀਨੇ ਦੇ ਤਾਰੇ ਸੀ, ਹੁਣ ਇਸ ਮਹੀਨੇ ਦੇ ਪੇਪਰ ਵਾ ਨਾ, ਤੇ ਪੇਪਰਾਂ 'ਚ ਉਹਨਾਂ ਨੇ ਭਾਲਣਾ ਨਹੀਂ ਜਿੰਨਾ ਤੱਕ ਤਾਰੀ ਨਾ।
ਤੈਨੂੰ ਆਖਿਆ ਸੀ ਉਦੋਂ ਵੀ ਦੂਜੇ ਸਕੂਲੇ ਪਾ ਦੇ ਉਹਨੂੰ, ਤੇ ਤੂੰ ਵੀ ਆਂਦੀ ਸੀ ਵੀ ਉੱਥੇ ਹੀ ਪਾਉਣਾ ਉਹਨੂੰ। ਇੰਨਾ ਖਰਚਾ ਸਾਡੇ ਕੋਲ ਦਿੱਤਾ ਜਾਂਦਾ ਵਾ?
ਚੱਲ ਮੰਮੀ, ਖਰਚਾ ਹੁਣ ਅਸੀਂ ਕਰਨਾ ਵਾ, ਹੋਰ ਕਿੰਨੇ ਕਰਨਾ ਵਾ? ਹੁਣ ਬਾਹਰੋਂ ਤਾਂ ਕਿਸੇ ਨੇ ਆ ਕੇ ਪੜਾਉਣਾ ਨਹੀਂ ਆ।
ਨੀ ਕਰਨਾ ਤੇ ਅਸੀਂ ਆ, ਤੇ ਪੜਾਉਣ ਦਾ ਉਹਨੂੰ ਫਾਇਦਾ ਕੀ ਆ, ਮੈਨੂੰ ਇਹ ਦੱਸ ਪਹਿਲਾਂ। ਉਹਨੇ ਵਿਆਹ ਕੇ ਤੇ ਆਪਣੇ ਘਰ ਚਲ ਜਾਣਾ। ਇਹੋ ਮੁੰਡਾ ਹੁੰਦਾ ਤੇ ਉਹਨੂੰ ਭਾਵੇਂ ਹੋਰ ਵੱਡੇ ਸਕੂਲੇ ਪਾ ਦਿੰਦੀ ਤੇ ਫੇਰ ਤੇ ਕੋਈ ਗੱਲ ਹੀ ਨਹੀਂ। ਤੇ ਇਹਨੂੰ ਪੜ੍ਹਾ ਕੇ ਤੂੰ ਕੀ ਕਰਨਾ ਵਾ?
ਲੈ ਦੱਸ ਮੰਮੀ, ਮੁੰਡੇ ਕੁੜੀ ਵਿੱਚ ਫਰਕ ਹੁੰਦਾ ਵਾ ਕੋਈ? ਅੱਜ ਕੱਲ ਕੁੜੀਆਂ ਪਤਾ ਕਿੰਨੀਆਂ ਗਾਂਹ ਵਾ, ਲੋਕੀ ਮੁੰਡਿਆਂ ਨਾਲੋਂ ਕੁੜੀਆਂ ਨੂੰ ਜ਼ਿਆਦਾ ਮੰਨਦੇ ਆ।
ਨੀ ਗਾਂਹ ਤੇ ਹੈਗੀਆਂ ਵਾ, ਗਾਂਹ ਹੋਣਗੀਆਂ ਤੇ ਉਹਨਾਂ ਦੇ ਸਹੁਰਿਆਂ ਨੂੰ ਫਾਇਦਾ ਵਾ, ਤੈਨੂੰ ਕਾਹਦਾ ਫਾਇਦਾ ਵਾ ਉਹਦਾ? ਇਹ ਦੱਸ ਪਹਿਲਾਂ ਮੈਨੂੰ।
ਦੱਸ ਮੰਮੀ, ਜਿੰਨਾ ਤੱਕ ਤੇ ਸਾਡੇ ਕੋਲ ਵਾ ਉਹਨਾਂ ਤੱਕ ਤਾਂ ਸਾਨੂੰ ਕੁਛ ਨਾ ਕੁਛ ਕਰਕੇ ਦੱਸੂਗੀ ਨਾ।
ਕੀ ਕਰਕੇ ਦੱਸਣਾ ਵਾ? ਜਦੋਂ ਪੜ੍ਹਨਾ ਲਿਖਣਾ ਵਾ, ਪੜ੍ਹ ਲਿਖ ਕੇ ਤੇ ਮੁੜ ਕੇ ਉਦੋਂ ਨੂੰ ਵਿਆਹ ਕਰ ਦੇਣਾ ਵਾ ਤੇ ਆਪਣੇ ਘਰ ਚਲ ਜਾਣਾ। ਜਦੋਂ ਪੈਸੇ ਕਮਾਉਣ ਦਾ ਟਾਈਮ ਹੋਣਾ ਵਾ, ਉਦੋਂ ਸਹੁਰਿਆਂ ਨੇ ਕਮਾਈ ਖਾਣੀ ਆ, ਤੇ ਫਾਇਦਾ ਕੀ ਹੈ ਪੜਾਉਣ ਦਾ?
ਓਏ ਅੰਮੀ, ਆਪਣੀ ਸੋਚ ਵਾ, ਪਰ ਇਦਾਂ ਸੋਚਣਾ ਨਹੀਂਗਾ ਚਾਹੀਦਾ। ਅਸੀਂ ਉਹਨੂੰ ਪੜ੍ਹਾਵਾਂਗੇ ਲਿਖਾਵਾਂਗੇ ਤੇ ਫੇਰ ਹੀ ਕਿਤੇ ਚੰਗੇ ਥਾਂ ਰਿਸ਼ਤਾ ਕਰਾਂਗੇ, ਨਹੀਂ ਤੇ ਉਦਾਂ ਕਿੰਨੇ ਲੈ ਜਾਣਾ ਵਾ?
ਤੇ ਫਿਰ ਕਿੱਥੋਂ ਇੰਨਾ ਖਰਚਾ ਆਈ ਜਾਵੇ?
ਆਖਣਾ ਲੈ ਉਹ ਕੁੜੀ ਪੜ੍ਹੀ ਆ।
ਲੈ ਦੱਸ, ਜ਼ਰੂਰੀ ਆ ਵੀ ਪੜ੍ਹੇ ਲਿਖਿਆਂ ਦੇ ਰਿਸ਼ਤੇ ਹੁੰਦੇ ਆ?
ਚਲੋ ਠੀਕ ਆ ਬਾਬਾ, ਤੁਹਾਡੇ ਕੋਲ ਤੇ ਬਸ ਫੀਸ ਮੰਗ ਲਓ ਨਾ ਤੇ ਤੁਸੀਂ ਗੜੀਆਂ ਹੋਰ ਹੀ ਸਵਾਲ ਜਵਾਬ ਕਰਨੇ ਹੁੰਦੇ ਆ।
ਸਵਾਲ ਜਵਾਬ ਤਾਂ ਕਰਨੇ ਹੀ ਆ। ਐਡੇ ਮਹਿੰਗੇ ਉਹਨੂੰ ਸਕੂਲੇ ਪਾਇਆ ਵਾ ਤੇ ਕਿੱਥੋਂ ਮਹੀਨੇ ਦੇ ਮਹੀਨੇ ਆਈ ਜਾਣ? ਗਾੜੀ ਉੱਥੇ ਸਰਕਾਰੀ ਨੌਕਰੀ ਆ ਵੀ ਜਿੱਥੋਂ ਆ ਜਾਣੇ ਆ ਮਹੀਨੇ ਬਾਅਦ।
ਚੱਲ ਵੇਖ ਲਓ ਫਿਰ ਮਰਜ਼ੀ ਆਪਣੀ। ਚੱਲ ਪੀ ਲਓ ਚਾਹ।
ਹਾਏ ਹਾਏ, ਨੀ ਆ ਚਾਹ ਬਣਾਈ ਆ?
ਕਿਉਂ, ਕੀ ਹੋਇਆ ਅੰਮੀ ਚਾਹ ਨੂੰ?
ਨਿਰਾ ਮਿੱਠਾ ਕੀਤਾ ਵਾ ਚਾਹ ਦੇ ਵਿੱਚ।
ਐਵੇਂ ਮੈਂ ਤੇ ਮਾਸਾ ਕੁ ਜਿੰਨਾ ਪਾ ਕੇ ਗਈ ਸੀ।
ਪੀ ਕੇ ਵੇਖ ਇਹਨੂੰ, ਡੱਫ ਕੇ ਵੇਖ ਭਲਾ, ਮਾਸਾ ਕੁ ਜਿੰਨਾ ਪਾਇਆ ਵਾ ਕਿ ਕੀ ਪਾਇਆ ਵਾ? ਨਿਰੀ ਜ਼ਹਿਰ ਕੀਤੀ ਆ।
ਲੈ ਦੱਸ, ਮੈਂ ਹੁਣੇ ਪੀ ਕੇ ਵੇਖ ਲੈਣੀ ਭਲਾ, ਮੈਂ ਤੇ ਮਾਸਾ ਕੁ ਮਿੱਠਾ ਪਾ ਕੇ ਗਈ ਸੀ ਵਿੱਚ।
ਤੇ ਤੂੰ ਪੀ ਕੇ ਵੇਖ ਲਾ। ਹਾਂ, ਮੈਂ ਝੂਠ ਬੋਲਣ ਡਈ ਆ?
ਮੈਂ ਰੋਜ਼ ਹੁਣੇ ਵੇਖ ਕੇ ਆਉਣੀ ਭਲਾ।
ਵੇਖ ਕੇ ਆਉਣੀ ਆ ਤੂੰ। ਨਿਰਾ ਮਿੱਠਾ ਕਰਕੇ ਤੇ ਹੁਣ ਮੇਰੇ ਗਾੜੀ ਤੇ ਸੁੱਟ ਗਈ ਆ, ਤੇ ਹੁਣ ਮੈਂ ਵੇਖ ਕੇ ਆਉਣੀ। ਵੇਖਣਾ ਤੂੰ ਕੀ ਆ? ਤੇਰੇ ਇਰਾਦੇ 'ਚ ਹੋਣਾ ਵਾ ਵੀ ਪੈ ਜੂਗੀ ਮੰਜੇ ਤੇ। ਅੱਗੇ ਕੱਲ ਦਾ ਪਾਇਆ ਤੇ ਹੈਗਾ ਹੀ ਆ ਮੈਨੂੰ। ਚੱਲ ਵੇਖ ਜਾ ਕੇ, ਮਿੱਠਾ ਵੇਖੇਂਗੀ ਤੇ ਫੇਰ ਪਤਾ ਲੱਗੂਗਾ। ਤੈਨੂੰ ਕੀ ਲੱਗਦਾ ਜਿਹੜਾ ਤੂੰ ਪਾ ਕੇ ਗਈ ਸੀ ਉਹ ਹੀ ਆ ਵਿੱਚ? ਵੇਖ ਜਾ ਕੇ ਮਿੱਠਾ।
ਮਾਤਾ ਵੀ ਨਾ ਮੈਨੂੰ ਜ਼ਿਆਦਾ ਉਦਾਂ ਹੀ ਬੁੰਦ ਲੱਗੀ ਹੈ। ਦੱਸ, ਜਿੰਨੀ ਖੰਡ ਪਾ ਕੇ ਗਈ ਉਨੀ ਵਿੱਚ ਹੋਊਗੀ। ਸੱਚੀ ਖੰਡ ਤਾਂ ਹੈ ਹੀ ਬੜੀ ਹੈ ਵਿੱਚ। ਇਹ ਕਿੱਥੋਂ ਆ ਗਈ? ਮੈਂ ਤਾਂ ਥੋੜੀ ਜਿਹੀ ਪਾ ਕੇ ਗਈ ਸੀ। ਪਤਾ ਨਹੀਂ ਲੱਗਾ ਕੀ ਬਣਿਆ ਤੇ ਕੀ ਨਹੀਂ। ਮੈਂ ਤਾਂ ਮਾਸਾ ਖੰਡ ਪਾਈ, ਇੰਨੀ ਥੋੜਾ ਹੋ ਜਾਣੀ ਸੀ, ਫਿਰ ਵੀ ਇੱਕ ਕੱਪ ਚਾਹ ਦਾ ਬਣਾਇਆ ਸੀ। ਹੁਣ ਨਹੀਂ ਇਹਨੇ ਮੈਨੂੰ ਛੱਡਣਾ, ਵੇਖੀ ਹੁਣ ਦੁਆਲੇ ਹੁੰਦੀ।
ਨਹੀਂ ਵੇਖ ਲਿਆ ਮਿੱਠਾ?
ਮੰਮੀ, ਮੈਂ ਤਾਂ ਖੰਡ ਮਾਸਾ ਕੁ ਪਾ ਕੇ ਗਈ ਸੀ, ਪਤਾ ਨਹੀਂ ਕਿਉਂ ਜ਼ਿਆਦਾ ਹੋ ਗਈ ਆ।
ਨੀ ਤੂੰ ਪਾ ਕੇ ਗਈ ਆ ਤੇ ਫੇਰ ਹੀ ਜ਼ਿਆਦਾ ਹੋਈ ਆ, ਆਪਣੇ ਆਪ ਤੇ ਨਹੀਂ ਖੰਡ ਵਿੱਚ ਪੈ ਗਈ।
ਪਰ ਮੰਮੀ, ਮੈਂ ਆਪ ਮੈਂ ਪਾ ਕੇ ਗਈ ਮਾਸਾ, ਇੰਨੇ ਸਿਰਫ ਚਾਰ ਕੁ ਦਾਣੇ ਪਾਏ ਆ ਮੈਂ ਖੰਡ ਦੇ, ਬਹੁਤੀ ਤੇ ਪਾਈ ਨਹੀਂ।
ਨੀ ਰਹਿਣ ਦੇ, ਕਿਉਂ ਮੈਨੂੰ ਮਾਰਨ ਤੇ ਤੁਲੀ ਆ? ਕੱਲ ਤੇ ਕੱਲ ਉਹਨੂੰ ਸੱਦ ਕੇ ਤੇ ਉਹਦੇ ਕੋਲ ਤੂੰ ਚੰਗਾ ਮੇਰੀ ਬੇਇੱਜ਼ਤੀ ਕਰਵਾਈ ਏ, ਚੰਗਾ ਮੈਨੂੰ ਮੇਰੇ ਅਜੇ ਤੱਕ ਮੋਰ ਪੀੜ ਕਰਨ ਡਏ ਆ। ਤੂੰ ਹੀ ਸੱਚੀ ਰਹਿ ਗਈ ਆ ਵਿੱਚ ਬਸ।
ਮੰਮੀ, ਮੈਨੂੰ ਤਾਂ ਸਮਝ ਨਹੀਂ ਲੱਗੀ ਵੀ ਕੀ ਬਣਿਆ ਵਾ।
ਬਣਿਆ ਕੀ ਆ? ਫੋਨ ਉਹਨੂੰ ਤੂੰ ਹੀ ਕੀਤਾ ਸੀ ਨਾ, ਉਹ ਵੀ ਕਹਿ ਮੈਂ ਨਹੀਂ ਕੀਤਾ।
ਮੰਮੀ, ਫੋਨ ਤੇ ਉਹਨੂੰ ਮੈਂ ਕੀਤਾ ਹੀ ਨਹੀਂ, ਤੁਸੀਂ ਐਵੇਂ ਜਾਣ ਕੇ ਹੁਣ ਮੇਰੇ ਤੇ ਇਲਜ਼ਾਮ ਲਾਈ ਜਾਂਦੇ ਆ ਇੱਕੋ ਗੱਲ ਦਾ ਹੀ।
ਤੇ ਉਹਨੂੰ ਕਿੱਥੋਂ ਪਤਾ ਲੱਗ ਗਿਆ? ਕਿੱਥੋਂ ਪਤਾ ਲੱਗਾ ਉਹਨੂੰ ਵੀ ਮਸ਼ੀਨ ਮੰਗਣ ਡਏ ਸੀ?
ਹੁਣ ਗੱਲ ਛੱਡ ਵੀ ਦਓ ਕਿ ਨਹੀਂ? ਤੁਸੀਂ ਤਾਂ ਬਸ ਹੁਣ ਗੱਲ ਦੇ ਪਿੱਛੇ ਹੀ ਪੈ ਜਾਂਦੇ ਆ।
ਨੀ ਗੱਲ ਛੱਡ ਕਿੱਦਾਂ ਦਵਾਂ? ਜਿੱਦਾਂ ਮੇਰੇ ਵੱਜੀਆਂ ਵਾ ਨਾ, ਜੇ ਕਿਤੇ ਤੇਰੇ ਵੱਜੀਆਂ ਹੁੰਦੀਆਂ ਨਾ, ਫੇਰ ਮੈਂ ਵੇਖਦੀ ਭਲਾ ਵੀ ਤੂੰ ਗੱਲ ਛੱਡ ਦਿੰਨੀ ਆ। ਮੁੜ ਕੇ ਆਈ ਤੂੰ ਅੰਦਰੋਂ ਘੰਟੇ ਬਾਅਦ ਆਈ ਤੂੰ ਛਡਾਉਣ, ਤੈਨੂੰ ਨਹੀਂ ਲੱਭਣ ਡਿਆ ਵੀ ਬਾਹਰ ਉਹ ਡਈ ਆ ਤੇ ਮੈਂ ਜਾ ਕੇ ਤੇ ਵੇਖਾਂ ਭਲਾ। ਤੂੰ ਵੀ ਆਂਦੀ ਹੋਣੀ ਵੀ ਕੋਈ ਗੱਲ ਨਹੀਂ, ਵੱਜ ਹੀ ਲੈਣ ਦੇ ਇਹਦੇ ਤੇ ਫੇਰ ਹੀ ਜਾਨੀ।
ਮੰਮੀ, ਮੇਰੀ ਤੇ ਇਦਾਂ ਦੀ ਸੋਚ ਹੈ ਨਹੀਂ ਆ ਤੇ ਨਾ ਮੈਂ ਇਦਾਂ ਦਾ ਸੋਚਦੀ ਆ। ਮੈਂ ਤੇ ਘਰ ਬਾਰੇ ਚੰਗਾ ਹੀ ਸੋਚਣ ਦੀ ਆ ਤੇ ਚੰਗਾ ਹੀ ਕਰਨ ਦਈ ਆ। ਪਤਾ ਨਹੀਂ ਕਿ ਕਿਉਂ ਮੇਰੇ ਨਾਲ ਮਾੜਾ ਹੋਣ ਦਿਆ ਵਾ, ਕੀ ਮੈਂ ਗੁਨਾਹ ਕਰਤਾ ਵਾ?
ਕੀ ਤੇਰੇ ਨਾਲ ਮਾੜਾ ਹੋਣ ਡਿਆ? ਕੀ ਕੀਤਾ ਤੇਰੇ ਨਾਲ ਮਾੜਾ? ਚੰਗਾ ਪਾਉਣ ਡਈ ਆ, ਚੰਗਾ ਖਾਣ ਡਈ ਆ, ਕੀ ਮਾੜਾ ਹੋਣ ਡਿਆ ਤੇਰੇ ਨਾਲ?
ਕੋਈ ਦਿਨ ਵੀ ਨਹੀਂ ਹੁੰਦਾ ਵੀ ਜਿੱਦਣ ਕੋਈ ਵੀ ਸੁੱਕਾ ਲੰਘ ਜੇ, ਬਸ ਵੀ ਲਾਹ ਫਾਹ ਕਰਨੀ ਹੁੰਦੀ ਨਾ ਕਿਸੇ ਨਾ ਕਿਸੇ ਬਹਾਨੇ ਬਸ।
ਤੇ ਤੂੰ ਆਪਣੀਆਂ ਕਰਤੂਤਾਂ ਤੋਂ ਕਰਾਉਣੀ ਆ। ਜੇ ਹੁਣ ਘੁੱਟ ਤੈਨੂੰ ਚਾਹ ਬਣਾਉਣ ਨੂੰ ਕਹਿ ਹੀ ਦਿੱਤਾ, ਜੇ ਨਹੀਂ ਬਣਾਉਣੀ ਤੇ ਤੂੰ ਉਦੋਂ ਮੈਨੂੰ ਕਹਿ ਦਿੰਦੀ ਵੀ ਮੰਮੀ ਆਪ ਬਣਾ ਲਾ, ਤੇ ਮੈਂ ਆਪੇ ਬਣਾ ਲੈਂਦੀ ਚਾਹ।
ਮੰਮੀ, ਮੈਂ ਖੰਡ ਵੱਧ ਨਹੀਂ ਪਾਈ, ਹੁਣ ਮੈਨੂੰ ਨਹੀਂ ਪਤਾ ਵੀ ਕੀ ਬਣਿਆ ਤੇ ਕੀ ਨਹੀਂ।
ਤੇ ਕਿੱਥੋਂ ਆ ਗਈ ਖੰਡ ਵਿੱਚ?
ਤੂੰ ਹੀ ਚਾਹ ਬਣਾ ਕੇ ਗਈ ਆ ਨਾ, ਤੀਜਾ ਜਣਾ ਕੌਣ ਵਾ ਵਿੱਚ ਇੱਥੇ?
ਚਲੋ ਕੋਈ ਨਹੀਂ, ਮੈਂ ਦੋਹਰੇ ਬਣਾ ਦਿੰਨੀ ਆ।
ਆਹੋ, ਬਣਾ ਦੇ ਹੁਣ ਦੋਹਰੇ, ਸੁੱਟੀ ਜਾ ਕਰ ਕਰਕੇ ਚਾਹਣੀਆਂ, ਇਹਨੂੰ ਹੁਣ ਡੋਲ ਦੇ। ਸੌਦਾ ਕਿੱਥੋਂ ਆਉਣ ਡਿਆ ਵਾ? ਉਹ ਪਿੱਛਿਓਂ ਤਾਂ ਨਹੀਂ ਆਉਣ ਡਿਆ, ਇੱਥੋਂ ਹੀ ਆਉਣ ਡਿਆ ਵਾ।
ਚਲੋ ਹੁਣ ਜੇ ਕੋਈ ਨਹੀਂ ਵੱਧ ਪੈ ਗਈ ਆ ਤੇ ਕੋਈ ਨਹੀਂ, ਮੈਂ ਬਣਾ ਦਿੰਨੀ ਆ ਦੋਹਰੇ, ਫਿਰ ਕੀ ਆ।
ਰਹਿਣ ਦੇ ਹੁਣ, ਬਣਾਵੀਂ ਨਾ ਹੁਣ ਤੇ ਡੱਫ ਲਾ ਇਹਨੂੰ ਤੂੰ ਹੀ ਪੀ ਲਾ।
ਬੋਲਣ ਤੋਂ ਤੋਂ ਇਲਾਵਾ ਹੋਰ ਕੋਈ ਕੰਮ ਹੈ ਹੀ ਨਹੀਂ ਹੈ ਨਾ, ਬੋਲਣਾ ਤੇ ਜ਼ਰੂਰੀ ਹੀ ਹੈ ਨਾ। ਭਾਵੇਂ ਜਿੱਦਾਂ ਮਰਜ਼ੀ ਉਦਾਂ ਮੇਰੇ ਮੋਰ ਪੀੜ ਕਰਨ ਦੇ ਤੇ ਉਹ ਕਰਨ ਦੇ ਆ, ਗੱਲ ਕਰਨੋਂ ਤੇ ਹਟਣਾ ਨਹੀਂ ਹੁੰਦਾ। ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗਣ ਦੀ, ਖੰਡ ਕਿੱਦਾਂ ਵਿੱਚ ਪੈ ਗਈ ਵੱਧ?
ਉਹ ਤੇਰਾ ਇਹ ਸਾਫ ਸਫਾਈ ਦਾ ਕੰਮ ਮੁੱਕਾ ਹੀ ਨਹੀਂ ਆ।
ਦਹੀਂ ਆ ਕਰਨ।
ਉਹ ਪਰਾਂ ਹੋ ਨਹੀਂ ਆ ਕਰਨ ਤੇ ਬੰਦਾ ਟਾਈਮ ਨਾਲ ਉੱਠ ਜੇ ਆ ਸਵੇਰੇ ਮਨੇਰੇ ਤੇ ਆਪੇ ਕੰਮ ਨਿਬੜ ਜੇ। ਯਾਰ ਰੋਟੀ ਲੈ ਕੇ ਆ, ਮੈਂ ਸ਼ਹਿਰ ਨੂੰ ਜਾਣਾ ਵਾ।
ਜਦੋਂ ਹਾਲੇ ਤੁਸੀਂ ਸਾਰੇ ਸੁੱਤੇ ਹੁੰਦੇ ਆ ਨਾ, ਉਦੋਂ ਦੀ ਉੱਠ ਕੇ ਲੱਗੀ ਆ ਤੇ ਕਦਰ ਤਾਂ ਵੀ ਨਹੀਂ ਹੈਗੀ।
ਤੇ ਫੇਰ ਕੀ ਆ, ਉੱਠ ਜਾਨੀ ਆ ਤੇ ਉੱਠਣਾ ਨਹੀਂ ਆ, ਆਪਣੇ ਘਰ ਦਾ ਹੀ ਕਰਨਾ ਵਾ।
ਤੇ ਫੇਰ ਤੁਸੀਂ ਕਿੱਦਾਂ ਕਹਿ ਤਾ ਵਾ ਕਿ ਅੱਧੇ ਦਿਨ ਤੱਕ ਕੰਮ ਪਿਆ ਵਾ?
ਉਹ ਚੱਲ ਮੈਨੂੰ ਨਹੀਂ ਇਹ ਗੱਲ ਦਾ ਪਤਾ, ਠੀਕ ਆ ਨਾ?
ਕਰਨਾ ਤੇ ਮੈਂ ਹੀ ਆ ਇਕੱਲੀ ਨੇ।
ਜਾ ਰੋਟੀ ਲਿਆ ਕੇ ਆ। ਤੇ ਨਾਲੇ ਰੋਟੀ ਇੰਨੀ ਲੇਟ ਕਰ ਲਈ ਹੋ ਗਈ ਅੱਜ।
ਰੋਟੀ ਕਿੱਥੋਂ ਲੇਟ ਹੋਈ, ਸਬਜ਼ੀ ਭਾਜੀ ਬਣੀ, ਬਸ ਫੁਲਕੇ ਲਾਉਣੇ ਆ। ਉਹ ਵਿੱਚੇ ਮੰਮੀ ਕਹਿੰਦੇ ਕਿ ਮੈਨੂੰ ਚਾਹ ਬਣਾ ਦੇ।
ਚਾਹ ਕਿਹੜੀ ਚੱਜ ਦੀ ਬਣਾ ਕੇ ਦਿੱਤੀ ਆ, ਉਹ ਵੀ ਡਈ ਆ ਬੋਲਣ ਦੀ ਮਿੱਠਾ ਵੱਧ ਪਾਤਾ ਇਹ।
ਮੈਂ ਤੇ ਆਪਣੇ ਵੱਲੋਂ ਚੰਗੀ ਬਣਾਈ ਸੀ, ਮੈਂ ਤੇ ਖੰਡ ਵੀ ਮਾਸਾ ਕੁ ਜਿੰਨੀ ਪਾਈ ਸੀ। ਹੁਣ ਮੈਨੂੰ
ਉਹ ਮਾਸਾ ਕੁ ਜਿੰਨੀ ਪਾਈ ਹੋਏ ਇਹਦੇ ਵਿੱਚ ਪ- ਕੋਈ ਆਣ ਕੇ ਪਾ ਗਿਆ ਵਾ। ਕੱਲੀ ਮੰਮੀ ਦੇ ਘਰ ਹੀ ਤੇਰਾ ਕੀ ਇਰਾਦਾ ਉਹਨੇ ਪਾਤਾ ਫਿਰ। ਹੁਣ ਸਿਆਣੀ ਬਿਆਣੀ ਦੇ ਨਾਂ ਲਾ ਦੇ ਫਿਰ ਉੱਥੇ।
ਤੁਸੀਂ ਵੀ ਆ ਕੇ ਤੇ ਦੱਸ ਮੇਰੇ ਦੁਆਲੇ ਹੋਈ ਜਾਂਦੇ ਆ। ਜੇ ਵੱਧ ਪੈ ਵੀ ਗਈ ਹੋਊਗੀ ਮਾਸਾ ਤੇ ਕੀ ਆਖਰ ਆ ਗਈ ਹੈ ਕੋਈ।
ਯਾਰ ਮੇਰੀ ਗੱਲ ਸੁਣ, ਅੱਧੀ ਤੇਰੀ ਉਮਰ ਲੰਘ ਗਈ ਆ, ਹੈ ਅਜੇ ਤੱਕ ਤੈਨੂੰ ਚਾਹ ਬਣਾਉਣੀ ਨਹੀਂ ਆਈ?
ਪਰ ਮੈਂ ਆਪਣੇ ਹਿਸਾਬ ਨਾਲ ਥੋੜੀ ਪਾਈ ਸੀ, ਮੈਨੂੰ ਪਤਾ ਵਾ ਨਾ, ਮੈਂ ਜਿੰਨੀ ਕੁ ਚਾਹੀ ਉਸ ਹਿਸਾਬ ਨਾਲ ਉਹਨਾਂ ਕੀ ਖੰਡ
ਉਹ ਚੱਲ ਜਾ ਗਾ, ਮੇਰਾ ਸਿਰ ਨਾ ਖਾ ਤੇ ਜਾ ਲਿਆ ਉਹ ਰੋਟੀ ਲਿਆ, ਮੈਂ ਸ਼ਹਿਰ ਨੂੰ ਜਾਣਾ ਵਾ।
ਲਿਆਉਣੀ ਆ ਬਾਬਾ, ਸਾਰੇ ਖਾਣ ਹੀ ਪੈਂਦੇ ਆ।
ਗਾੜੀਆਂ ਹੋਰ ਹੀ ਆਣ ਕੇ ਤੇ ਡਈ ਆ। ਸਾਫ ਸਫਾਈ ਨਹੀਂ ਸਾਰੀ ਦਿਹਾੜੀ ਮੁੱਕਦੀ, ਕਦੀ ਉਹ ਉੱਥੇ ਹੱਥ ਮਾਰ, ਕਦੀ ਉਹ ਉੱਥੇ ਹੱਥ ਮਾਰ। ਗੋਲੀ ਵੱਜੀ ਚੰਗੀ ਭਲੀ ਚਾਦਰ ਵਿਛੀ, ਐਵੇਂ ਹੱਥ ਮਾਰੀ ਜਾਣਾ ਇਹਨੇ ਆਣ ਕੇ।